ਕੰਗਨਾ ਰਣੌਤ ਦੇ ਵੱਲੋਂ ਜੋ ਮਾਫੀ ਮੰਗੀ ਗਈ ਆ, ਉਸ ਨੂੰ ਲੈ ਕੇ ਆ। ਜੀ ਹਾਂ, ਕਹਿੰਦੀ ਮੈਨੂੰ ਮੇਰੇ ਕੀਤੇ ਤੇ ਪਛਤਾਵਾ। ਕੰਗਨਾ ਰਣੌਤ ਨੇ ਮਾਫੀ ਮੰਗੀ ਆ, ਤਾਂ ਹੋਰ ਅਦਾਲਤ ਨੇ ਕੀ ਫੈਸਲਾ ਕੀਤਾ ਆ? ਕਿਸਾਨ ਅੰਦੋਲਨ ਦੇ ਵਿੱਚ ਕੰਗਨਾ ਰਣੌਤ ਨੇ ਬੀਬੀਆਂ ਜਿਹੜੀਆਂ ਕਿਸਾਨ ਅੰਦੋਲਨ ਦੇ ਵਿੱਚ ਜਾ ਕੇ ਪੂਰਾ ਸੰਘਰਸ਼ ਕਰ ਰਹੀਆਂ ਸੀਗੀਆਂ ਤੇ ਉਹਨਾਂ ਦੇ ਬਾਰੇ ਮੰਦਾ ਬੋਲਿਆ ਸੀਗਾ। ਟਵਿੱਟਰ ਦੇ ਉੱਤੇ ਕੁਛ ਇਹੋ ਜਿਹਾ ਲਿਖਿਆ ਕਿ ਪੂਰੇ ਪੰਜਾਬ ਨੂੰ ਲੱਗਿਆ ਕਿ ਇਹ ਬਿਲਕੁਲ ਕੰਗਣਾ ਨੇ ਮਾੜਾ ਕੰਮ ਕੀਤਾ ਆ, ਬੀਬੀਆਂ ਨੂੰ ਦਿਹਾੜੀ ਤੇ ਲਿਆਂਦੀਆਂ ਦੱਸਿਆ ਗਿਆ ਆ। ਸੋ ਉਸ ਤੋਂ ਬਾਅਦ ਬੇਬੇ ਮਹਿੰਦਰ ਕੌਰ ਜ਼ਿਲ੍ਹਾ ਬਠਿੰਡਾ ਦੀ ਉਹ ਬੇਬੇ ਸੀਗੀ ਜਿਹੜੀ ਕਿਸਾਨ ਸੰਘਰਸ਼ ਦੇ ਵਿੱਚ ਕਿਸਾਨ ਯੂਨੀਅਨ ਦੇ ਨਾਲ ਹਰ ਮੋਰਚੇ ਤੇ ਜਾਂਦੀ ਰਹੀ ਆ, ਤੇ ਉਸ ਬੇਬੇ ਨੂੰ ਮਤਲਬ ਸਿੱਧਾ ਚੈਲੰਜ ਕਰਕੇ ਇਹ ਗੱਲ ਕੀਤੀ ਗਈ ਸੀ। ਸਿੱਧਾ ਐਂ ਸੀਗਾ ਕਿ ਬੇਬੇ ਦੀ ਫੋਟੋ ਜਿਹੜੀ ਸੀਗੀ ਉਸ ਦੇ ਉੱਤੇ ਹੀ ਟਵੀਟ ਕਰਕੇ ਬੇਬੇ ਨੇ ਕਿਹਾ ਗਿਆ, ਜਿਸ ਤੋਂ ਹੁਣ ਕੰਗਣਾ ਮੁੱਕਰੀ ਆ ਕਿ ਮੈਂ ਤਾਂ ਜੀ ਕੋਈ ਸੋਸ਼ਲ ਮੀਡੀਆ ਤੇ ਇੱਦਾਂ ਕੋਈ ਪੋਸਟ ਆ ਗਈ ਜੀ, ਮੈਂ ਉਹ ਵੇਖ ਕੇ ਕਹਿ ਤਾ ਵੀ ਇਹ 100 ਰੁਪਏ ਦਿਹਾੜੀ ਤੇ ਲਿਆਂਦੀਆਂ ਹੋਈਆਂ। ਹਾਲਾਂਕਿ ਉਸ ਵੇਲੇ ਤੋਂ ਲਗਾਤਾਰ ਕੰਗਣਾ ਦੇ ਖਿਲਾਫ ਜਿਹੜਾ ਸੀਗਾ ਅਦਾਲਤ ਦੇ ਵਿੱਚ ਚੱਲ ਰਿਹਾ ਸੀ ਮਾਮਲਾ, ਕਿਉਂਕਿ ਕੰਗਣਾ ਨੂੰ ਇੱਥੇ ਬਠਿੰਡਾ ਅਦਾਲਤ ਵਿੱਚ ਬੁਲਾਇਆ ਜਾਣਾ ਸੀ, ਜਿਹਦੇ ਵਿੱਚ ਉਹ ਖੁਦ ਪੇਸ਼ ਹੋਣ ਤੋਂ ਬਚ ਰਹੀ ਸੀਗੀ। ਪਰ ਬੀਤਿਆ ਦਿਨ ਅਜਿਹਾ ਸੀਗਾ ਕਿ ਆਖਰ ਕੰਗਣਾ ਨੂੰ ਲੰਬੀ ਜੱਦੋ-ਜਹਿਦ ਤੋਂ ਬਾਅਦ ਬਠਿੰਡੇ ਆਉਣਾ ਹੀ ਪਿਆ। ਤਾਂ ਕਿਸਾਨ ਅੰਦੋਲਨ ਸਮੇਂ ਪੰਜਾਬ ਦੇ ਬਠਿੰਡਾ ਦੀ ਰਹਿਣ ਵਾਲੀ ਬੀਬੀ ਮਹਿੰਦਰ ਕੌਰ ਉੱਤੇ ਟਿੱਪਣੀ ਕਰਨ ਦੇ ਮਾਮਲੇ ਦੇ ਵਿੱਚ bollywood ਅਦਾਕਾਰਾ ਅਤੇ ਸੰਸਦ ਮੈਂਬਰ ਕੰਗਣਾ ਰਣੌਤ ਨਾਲ ਜੁੜੇ ਮਾਣਹਾਨੀ ਮਾਮਲੇ ਦੇ ਵਿੱਚ ਇੱਕ ਵੱਡਾ ਮੋੜ ਆਇਆ ਹੈ। ਭਾਜਪਾ ਸਾਂਸਦ ਕੰਗਣਾ ਰਣੌਤ ਨੇ ਬਠਿੰਡਾ ਦੀ ਸਥਾਨਕ ਅਦਾਲਤ ਵਿੱਚ ਪੇਸ਼ ਹੋ ਕੇ ਮਾਫੀ ਮੰਗੀ ਹੈ, ਪਰ ਹਾਲੇ ਵੀ ਉਸ ਨੂੰ ਅਦਾਲਤ ਵੱਲੋਂ ਰਾਹਤ ਨਹੀਂ ਮਿਲੀ। ਕੰਗਣਾ ਦੀ ਇੱਕ ਆਦਤ ਰਹੀ ਹੈ ਕਿ ਕੰਗਣਾ, ਜਿਸ ਦੇ ਬਾਰੇ ਖਾਸ ਅਸੀਂ ਬਹੁਤ ਵਾਰੀ ਖਬਰਾਂ ਦੇ ਵਿੱਚ ਦੱਸ ਚੁੱਕੇ ਹਾਂ ਕਿ ਉਹਨੇ ਕਿੰਨੀ ਵਾਰੀ ਆਪਦਾ ਹਯਾ ਲੁਹਾਇਆ, ਜੇ ਸਿੱਧੀ ਬੋਲੀ 'ਚ ਆਪਾਂ ਗੱਲ ਕਹੀਏ ਤਾਂ ਕਿੰਨੀ ਵਾਰੀ ਉਹਨੇ ਮੋਹਾਲੀ ਦੇ ਵਿੱਚ ਜਿਵੇਂ ਕਿ ਥੱਪੜ ਵੀ ਖਾਧਾ ਸੀਗਾ ਇੱਕ ਸੁਰੱਖਿਆ ਕਰਮਚਾਰੀ ਜਿਹੜੀ ਇੱਕ ਸਿੱਖ ਬੀਬੀ ਸੀਗੀ ਕੁਲਵਿੰਦਰ ਕੌਰ, ਉਹਦੇ ਕੋਲੋਂ। ਤੇ ਇਸੇ ਤਰ੍ਹਾਂ ਦਲਜੀਤ ਦੇ ਨਾਲ ਕਿੰਨੀ ਵਾਰੀ ਉਹ ਸੋਸ਼ਲ ਮੀਡੀਆ ਦੇ ਉੱਤੇ ਪੰਗੇ ਲੈ ਚੁੱਕੀ ਆ, ਸਿੱਖਾਂ ਦੇ ਬਾਰੇ ਮੰਦਾ ਬੋਲਦੀ ਆ, ਪੰਜਾਬ ਬਾਰੇ ਮੰਦਾ ਬੋਲਦੀ ਆ, ਪੰਜਾਬ ਨੂੰ ਜਿਹੜਾ ਆ ਬਹੁਤ ਜ਼ਿਆਦਾ ਅੱਤਵਾਦੀਆਂ ਦਾ ਇਲਾਕਾ ਦੱਸਦੀ ਆ, ਕਦੇ ਪੰਜਾਬ ਨੂੰ ਮੰਦਾ ਚੰਗਾ ਬੜਾ ਕੁਝ ਬੋਲਦੀ ਆ, ਤੇ ਹੋਰ ਵੀ ਉਹਦੇ ਬਹੁਤ ਸਾਰੇ ਇਹੋ ਜਿਹੀਆਂ ਚਰਚਾਵਾਂ ਦੇ ਵਿੱਚ ਉਹ ਰਹਿੰਦੀ ਆ ਤੇ ਭਾਜਪਾ ਦਾ ਪੱਖ ਪੂਰਦੀ ਆ, ਆਰਐਸਐਸ ਦਾ ਪੱਖ ਪੂਰਦੀ ਆ, ਤੇ ਖਾਸ ਤੌਰ ਦੇ ਉੱਤੇ ਮੋਦੀ ਸਰਕਾਰ ਦੀ ਯਾਨੀ ਕਿ ਪੂਰੀ ਇੱਕ ਤਰ੍ਹਾਂ ਦਾ ਸਪੋਕਸਪਰਸਨ ਬਣੀ ਰਹਿੰਦੀ ਆ, ਇਹ ਹੁਣ ਤੱਕ ਸਾਨੂੰ ਪਤਾ ਆ।
ਤਾਂ ਉਹਨੂੰ ਐਂ ਲੱਗਦਾ ਹੈ ਕਿ ਜੇ ਮੈਂ ਹਿਮਾਚਲ ਪ੍ਰਦੇਸ਼ ਤੋਂ MP ਬਣ ਕੇ ਉੱਥੇ ਪਹੁੰਚ ਹੀ ਗਈ ਹਾਂ ਤੇ ਮੈਂ ਜੋ ਮਰਜ਼ੀ ਕਰਾਂ। ਹਾਲਾਂਕਿ ਕੰਗਣਾ ਨੇ ਫਿਲਮਾਂ ਤਾਂ ਕੀਤੀਆਂ ਹੀ ਕੀਤੀਆਂ, ਆਪਣੀ ਐਮਰਜੈਂਸੀ ਫਿਲਮ ਕਰਕੇ ਵੀ ਚਰਚਾ ਦੇ ਵਿੱਚ ਰਹੀ ਆ, ਉਸ ਦੇ ਉੱਤੇ ਪਾਬੰਦੀ ਵੀ ਲਗਾਈ ਸੀ, ਉਦੋਂ ਵੀ ਉਸਨੇ ਬੜਾ ਕੁਛ ਪੰਜਾਬ ਦੇ ਬਾਰੇ ਬੋਲਿਆ ਔਰ ਹਰ ਵਾਰੀ ਕੰਗਨਾ ਰਣੌਤ ਨੂੰ ਮੂੰਹ ਦੀ ਖਾਣੀ ਪਈ ਆ ਔਰ ਲੋਕ ਸੋਸ਼ਲ ਮੀਡੀਆ ਤੱਕ ਆ ਕੇ ਇਹ ਗੱਲ ਕਹਿੰਦੇ ਰਹੇ ਕੰਗਨਾ ਰਣੌਤ ਨੂੰ ਕਿ ਬੀਬੀ, ਤੂੰ ਆਪਦੀਆਂ ਕੀਤੀਆਂ ਦੀ ਸਜ਼ਾ ਹੀ ਭੁਗਤ ਰਹੀ ਆ, ਜੇ ਤੂੰ ਜ਼ਬਾਨ ਬੰਦ ਰੱਖੇਂ, ਜੇ ਤੂੰ ਕੰਟਰੋਲ ਕਰ ਲਵੇਂ, ਜੋ ਇਸ ਤਰੀਕੇ ਨਾਲ ਕੰਟਰੋਵਰਸੀ ਵਾਲੀਆਂ ਜਿਹੜੀਆਂ ਪੋਸਟਾਂ ਆ, ਜਿਸ 'ਚ ਕੰਟਰੋਵਰਸੀ ਪੈਦਾ ਹੁੰਦੀ ਆ, ਉਹ ਨਾ ਪਾਵੇਂ ਤੇ ਚੰਗੀ ਰਹਿ ਸਕਦੀ ਆ। ਪਰ ਇਹ ਬੀਬੀ ਬਾਜ਼ ਨਹੀਂ ਆਉਂਦੀ, ਭਾਵੇਂ ਉਹ ਜਿੱਡੇ ਮਰਜ਼ੀ ਵੱਡੇ ਅਹੁਦੇ ਦੇ ਉੱਤੇ ਚਲੀ ਗਈ ਆ, ਚਾਹੇ ਉਹ ਵੱਡੇ ਰੁਤਬੇ ਉੱਤੇ ਚਲੀ ਗਈ ਆ, ਪਰ ਬੰਦਾ ਆਪਦੀਆਂ ਆਦਤਾਂ ਤੋਂ ਜਾਣਿਆ ਪਛਾਣਿਆ ਜਾਂਦਾ। ਹੁਣ ਕੰਗਣਾ ਕਹਿੰਦੀ ਕੀ ਹੈ ਕਿ ਜਦੋਂ ਬਠਿੰਡਾ ਅਦਾਲਤ ਵਿੱਚ ਪੇਸ਼ੀ ਹੋਈ ਹੈ ਬੀਤੇ ਦਿਨ, ਤੇ ਕਹਿੰਦੀ ਆ ਕਿ ਮੈਂ ਮਾਤਾ ਜੀ ਯਾਨੀ ਕਿ ਮਹਿੰਦਰ ਕੌਰ ਦੇ ਪਤੀ ਨੂੰ ਸੰਦੇਸ਼ ਦਿੱਤਾ ਸੀ ਕਿ ਮੈਂ ਸੁਪਨੇ ਵਿੱਚ ਵੀ ਅਜਿਹਾ ਕੁਝ ਨਹੀਂ ਸੋਚ ਸਕਦੀ ਜਿੰਨਾ ਵੱਡਾ ਇਹ ਮੁੱਦਾ ਬਣ ਗਿਆ। ਹਰ ਮਾਤਾ ਮੇਰੇ ਲਈ, ਭਾਵੇਂ ਉਹ ਹਿਮਾਚਲ ਦੀ ਹੋਵੇ ਭਾਵੇਂ ਪੰਜਾਬ ਦੀ ਹੋਵੇ, ਮੇਰੇ ਲਈ ਪੂਜਣਯੋਗ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ bollywood ਅਦਾਕਾਰਾ ਤੇ ਹਿਮਾਚਲ ਦੀ ਮੰਡੀ ਸੀਟ ਤੋਂ ਭਾਜਪਾ ਸੰਸਦ ਮੈਂਬਰ ਕੰਗਨਾ ਰਣੌਤ ਨੇ ਬਠਿੰਡਾ ਅਦਾਲਤ ਵਿੱਚ ਪੇਸ਼ੀ ਤੋਂ ਬਾਅਦ ਕੀਤਾ। ਤਾਂ ਮੈਂ ਇੱਥੇ ਦੱਸ ਦੇਣਾ ਚਾਹੁੰਦਾ ਹਾਂ ਕਿ ਦਰਅਸਲ ਕੰਗਨਾ ਰਣੌਤ ਨੇ ਸਾਲ 2021 ਵਿੱਚ ਕਿਸਾਨ ਅੰਦੋਲਨ ਦੌਰਾਨ ਧਰਨੇ ਤੇ ਬੈਠੀ ਕਿਸਾਨ ਬੇਬੇ ਮਹਿੰਦਰ ਕੌਰ ਬਾਰੇ ਵਿਵਾਦਤ ਟਿੱਪਣੀ ਕੀਤੀ ਸੀ, ਜਿਸ ਨੂੰ ਲੈ ਕੇ ਬੇਬੇ ਨੇ ਅਦਾਲਤ ਵਿੱਚ ਕੰਗਣਾ ਖਿਲਾਫ ਮਾਣਹਾਨੀ ਦਾ ਮੁਕੱਦਮਾ ਕੀਤਾ ਸੀ ਔਰ ਇਸੇ ਕੇਸ ਦੇ ਸਬੰਧ ਵਿੱਚ ਕੰਗਣਾ ਦੀ ਬਠਿੰਡਾ ਅਦਾਲਤ ਵਿੱਚ ਪੇਸ਼ੀ ਹੋਈ ਅਤੇ ਉੱਥੇ ਪੇਸ਼ੀ ਭੁਗਤਣ ਲਈ ਪੁੱਜੀ ਉਹ। ਤੇ ਇਸ ਮੌਕੇ ਅਦਾਲਤ ਪੁੱਜੀ ਕੰਗਣਾ ਨੇ ਮੀਡੀਆ ਨਾਲ ਵੀ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਇਹ ਇੱਕ ਗਲਤ ਫਹਿਮੀ ਹੈ। ਦੱਸ ਦਈਏ ਕਿ ਅਦਾਲਤ 'ਚ ਸੁਣਵਾਈ ਦੌਰਾਨ ਕੰਗਨਾ ਰਣੌਤ ਨੇ ਆਪਣੀ ਜਾਨ ਨੂੰ ਖਤਰਾ ਦੱਸਦਿਆਂ ਸਰੀਰਕ ਤੌਰ ਉੱਤੇ ਪੇਸ਼ ਹੋਣ ਤੋਂ ਛੋਟ ਮੰਗ ਲਈ ਸੀ, ਪਰ ਅਦਾਲਤ ਵੱਲੋਂ ਪੇਸ਼ੀ 'ਚ ਛੂਟ ਨਹੀਂ ਦਿੱਤੀ ਗਈ ਅਤੇ ਅਦਾਲਤ ਨੇ ਮੁੜ 24 ਨਵੰਬਰ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਨੇ। ਅਦਾਲਤ ਵਿੱਚ ਕੰਗਨਾ ਰਣੌਤ ਨੇ ਕਿਹਾ ਸੀ ਕਿ ਬੀਬੀ ਮਹਿੰਦਰ ਕੌਰ ਮਾਮਲੇ ਵਿੱਚ ਮੇਰਾ ਸਿੱਧੇ ਤੌਰ ਦੇ ਉੱਤੇ ਦਖਲ ਨਹੀਂ ਸੀ, ਯਾਨੀ ਕਿ ਉਹਨੇ ਆਪਣੀ ਸਫਾਈ ਦਿੱਤੀ ਆ। ਹਾਲਾਂਕਿ ਜੇ ਦੇਖਿਆ ਜਾਵੇ ਤਾਂ ਸੋਸ਼ਲ ਮੀਡੀਆ ਤੇ ਇਹ ਵੀ ਗੱਲ ਹੋ ਰਹੀ ਹੈ ਕਿ ਕੰਗਣਾ ਨੇ ਮੰਨਿਆ ਹੀ ਨਹੀਂ ਗਾ ਤੇ ਗੱਲ ਨੂੰ ਗੋਲ-ਮੋਲ ਜਿਹੇ ਤਰੀਕੇ ਨਾਲ ਕਹਿ ਦਿੱਤਾ ਗਿਆ ਆ, ਤੇ ਯਾਨੀ ਕਿ ਆ ਵੀ ਕੰਮ ਗਲਤੀ ਕਰ ਵੀ ਲਓ ਤੇ ਉਸ ਤੋਂ ਬਚ ਵੀ ਜਾਓ ਤੇ ਉਹਨੂੰ ਮੰਨੋ ਵੀ ਨਾ ਤੇ ਗੱਲ ਨੂੰ ਵੀ ਗੋਲ-ਮੋਲ ਕਰ ਦਿਓ। ਸੋਸ਼ਲ ਮੀਡੀਆ ਉੱਤੇ ਇਹ ਗੱਲਾਂ ਆਮ ਘੁੰਮ ਰਹੀਆਂ ਨੇ ਕਿ ਇਹ ਕੋਈ ਮਾਫੀ ਵਾਲੀ ਗੱਲ ਨਹੀਂ ਕੀਤੀ ਕੰਗਨਾ ਰਣੌਤ ਨੇ, ਗੱਲ ਨੂੰ ਗੋਲ-ਮੋਲ ਕਰਕੇ ਆਪਦੇ ਆਪ ਨੂੰ ਮਤਲਬ ਸੱਚਾ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਇਸ ਬੀਬੀ ਨੇ। ਤੇ ਇਸ ਬੀਬੀ ਨੂੰ, ਕੰਗਣਾ ਨੂੰ, 24 ਨਵੰਬਰ ਨੂੰ ਹੁਣ ਬਠਿੰਡਾ ਅਦਾਲਤ ਨੇ ਪੇਸ਼ ਹੋਣ ਦੇ ਹੁਕਮ ਦਿੱਤੇ ਨੇ। ਅਦਾਲਤ ਦੇ ਵਿੱਚ ਤਾਂ ਉਹ ਕਹਿੰਦੀ ਆ ਕਿ ਮੇਰਾ ਤਾਂ ਆ ਬੇਬੇ ਮਹਿੰਦਰ ਕੌਰ ਦੇ ਮਾਮਲੇ ਵਿੱਚ ਸਿੱਧੇ ਤੌਰ ਤੇ ਦਖਲ ਨਹੀਂ ਸੀ ਤੇ ਮੈਂ ਪਹਿਲਾਂ ਤੋਂ ਕੀਤਾ ਹੋਇਆ, ਕਹਿੰਦੀ, ਟਵੀਟ ਸਾਂਝਾ ਕੀਤਾ ਸੀ, ਜਿਸ ਲਈ ਮੈਨੂੰ ਅਫਸੋਸ ਹੈ ਤੇ ਮੈਂ ਉਹਨਾਂ ਤੋਂ ਅਤੇ ਅਦਾਲਤ ਤੋਂ ਮੁਆਫੀ ਮੰਗਦੀ ਹਾਂ। ਚਲੋ, ਮਾਫੀ ਵਾਲਾ ਸ਼ਬਦ ਤਾਂ ਉਹਦੇ ਮੂੰਹ ਦੇ ਉੱਤੇ ਆਇਆ ਜੇ ਇਹ ਗੱਲ ਕੀਤੀ ਜਾਵੇ, ਚਾਹੇ ਕਿ ਉਹ ਸਿੱਧੇ ਤੌਰ ਤੇ ਸਵੀਕਾਰ ਨਹੀਂ ਕੀਤਾ ਕਿ ਇਹ ਪੋਸਟ ਉਹਨੇ ਪਾਈ ਸੀਗੀ, ਤੇ ਉਹ ਤਾਂ ਕਹਿੰਦੀ ਆ ਕਿ ਕਿਸੇ ਦੂਸਰੇ ਦੀ ਪੋਸਟ ਨੂੰ ਮੈਂ ਸਿਰਫ ਸ਼ੇਅਰ ਕੀਤਾ ਸੀਗਾ ਜਾਂ ਮੈਂ ਟਵੀਟ ਹੀ ਸਾਂਝਾ ਕੀਤਾ ਸੀਗਾ। ਹੁਣ ਬੀਬੀ ਨੂੰ ਪੁੱਛਣ ਵਾਲਾ ਹੋਵੇ ਕਿ ਇੰਨੇ ਸਾਲ ਜੇ ਬੀਬੀ ਪੂਜਨੀਕ ਹੀ ਸੀਗੀ ਜਾਂ ਮਾਵਾਂ ਪੂਜਨੀਕ ਆ ਤੇਰੇ ਲਈ, ਤਾਂ ਫਿਰ ਇੰਨਾ ਲੰਮਾ ਕਿਉਂ ਲਟਕਾਇਆ? 2021 ਦੀ ਇਹ ਗੱਲ ਹੈ ਜਦੋਂ ਇਹ ਗੱਲ ਕੀਤੀ ਗਈ ਸੀਗੀ, ਤੇ ਉਸ ਤੋਂ ਬਾਅਦ ਹੁਣ 2025 ਆਇਆ ਤੇ 4 ਸਾਲਾਂ ਬਾਅਦ ਹੀ ਹੁਣ ਚੇਤਾ ਆਇਆ। ਤੇ ਜੇ ਇੰਨੀ ਪੂਜਨੀਕ ਮਾਵਾਂ ਨੂੰ ਤੂੰ ਸਮਝਦੀ ਹੁੰਦੀ ਬੀਬੀ, ਜੇ ਗੱਲ ਪੁੱਛਣ ਵਾਲੀ ਹੋਵੇ ਤੇਥੋਂ, ਤੇ ਤੂੰ ਉਦੋਂ ਕਿਉਂ ਨਾ ਆ ਕੇ ਸਿੱਧੇ ਤੌਰ ਤੇ ਉੱਥੋਂ ਆਉਂਦੀ? ਕਿੱਡੀ ਕੁ ਗੱਲ ਸੀਗੀ ਕਿ ਇੱਥੇ ਆ ਕੇ ਬੇਬੇ ਦੇ ਪਰਿਵਾਰ ਨੂੰ ਮਿਲਦੀ ਜਾਂ ਸਾਰੇ ਉੱਥੇ ਇਕੱਠ ਕਰਦੀ ਜਨਤਕ ਰੂਪ ਵਿੱਚ, ਅਦਾਲਤਾਂ ਵਿੱਚ ਜਾਣ ਦੀ ਲੋੜ ਹੀ ਨਾ ਪੈਂਦੀ। ਅਦਾਲਤਾਂ 'ਚ ਆ ਕੇ ਜੋ ਮਾਫੀ ਮੰਗੀ ਆ, ਸਿੱਧਾ ਕਹਿ ਦਿੰਦੀ ਵੀ ਭਾਈ ਜੋ ਗਲਤੀ ਹੋਈ ਆ ਤੇ ਸ਼ਾਇਦ ਤੁਹਾਨੂੰ ਭੁਲੇਖਾ ਜਾਂ ਮੇਰੇ ਤੋਂ ਕੋਈ ਚਲੋ ਹੋ ਹੀ ਗਈ ਹੈ ਗਲਤੀ ਤੇ ਤੁਸੀਂ ਵੱਡੇ ਹੋ ਮੇਰੇ ਤੋਂ, ਤਾਂ ਤੁਸੀਂ ਮਾਫ ਕਰ ਦਿਓ। ਪਰ ਉਹ ਤਾਂ ਅੜੀ ਰਹੀ ਇੰਨੇ ਸਾਲ ਤੇ ਪਰ ਆਖਰ ਮੁੜ ਕੇ ਉਹਨੂੰ ਆਉਣਾ ਹੀ ਪਿਆ, ਆਖਰ ਉਹਨੂੰ ਝੁਕਣਾ ਹੀ ਪਿਆ। ਇਹ ਵੱਡੀ ਗੱਲ ਹੈ। ਹਾਲਾਂਕਿ ਦੱਸਣਯੋਗ ਹੈ ਕਿ ਅਦਾਲਤ ਵਿੱਚ ਪੇਸ਼ੀ ਤੋਂ ਬਾਅਦ ਬਾਹਰ ਮੀਡੀਆ ਨਾਲ ਗੱਲਬਾਤ ਕਰਦਿਆਂ ਕੰਗਣਾ ਨੇ ਕਿਹਾ ਕਿ ਮੈਨੂੰ ਬਠਿੰਡਾ ਆ ਕੇ ਵਧੀਆ ਲੱਗਿਆ ਤੇ ਮੈਂ ਅਦਾਲਤ ਵਿੱਚ ਜੱਜ ਸਾਹਿਬ ਨੂੰ ਕਿਹਾ ਆ ਕਿ ਮੈਂ ਬੀਬੀ ਮਹਿੰਦਰ ਕੌਰ ਤੋਂ ਮੁਆਫੀ ਮੰਗਦੀ ਹਾਂ, ਉਹਨਾਂ ਉੱਤੇ ਜਾਂ ਕਿਸੇ ਵੀ ਬਜ਼ੁਰਗ ਉੱਤੇ ਅਜਿਹੀ ਟਿੱਪਣੀ ਕਰਨ ਦਾ ਮੇਰਾ ਕੋਈ ਇਰਾਦਾ ਨਹੀਂ ਸੀ। ਮੈਨੂੰ ਬੇਬੇ ਬਾਰੇ ਗਲਤਫਹਿਮੀ ਹੋਈ ਹੈ। ਮੈਂ ਮਹਿੰਦਰ ਕੌਰ ਦੇ ਪਤੀ ਨਾਲ ਗੱਲਬਾਤ ਕੀਤੀ ਸੀ ਤੇ ਮੈਂ ਆਪਣੀ ਟਿੱਪਣੀ ਲਈ ਮੁਆਫੀ ਮੰਗਦੀ ਹਾਂ ਤੇ ਗਲਤਫਹਿਮੀ 'ਚ ਬੇਬੇ ਮਹਿੰਦਰ ਕੌਰ ਬਾਰੇ ਮੇਰੇ ਵੱਲੋਂ ਟਵੀਟ ਕੀਤਾ ਗਿਆ ਸੀਗਾ। ਮੈਨੂੰ ਉਸ ਟਵੀਟ ਲਈ ਬੇਹੱਦ ਅਫਸੋਸ ਹੈ। ਮੇਰਾ ਇਰਾਦਾ ਉਹਨਾਂ ਨੂੰ ਠੇਸ ਪਹੁੰਚਾਉਣ ਦਾ ਨਹੀਂ ਸੀਗਾ। ਦੂਜੇ ਪਾਸੇ ਬੀਬੀ ਮਹਿੰਦਰ ਕੌਰ ਦੇ ਵਕੀਲ ਨੇ ਕਿਹਾ ਹੈ ਕਿ ਕੰਗਨਾ ਰਣੌਤ ਨੇ ਸਭ ਤੋਂ ਪਹਿਲਾਂ ਆਪਣੀ ਜ਼ਮਾਨਤ ਅਰਜ਼ੀ ਦਿੱਤੀ ਤਾਂ ਆਪਣਾ ਪੱਖ ਰੱਖਦਿਆਂ ਮਾਫੀ ਮੰਗ ਲਈ ਆ, ਪਰ ਇਹ ਮਾਮਲਾ ਜਥੇਬੰਦੀਆਂ ਦੀ ਅਗਵਾਈ ਹੇਠ ਆਉਂਦਾ ਆ, ਉਸ ਉੱਤੇ ਸੋਚ ਵਿਚਾਰ ਕਰਕੇ ਹੀ ਜਵਾਬ ਦੇਵਾਂਗੇ। ਕੰਗਨਾ ਰਣੌਤ ਦੇ ਵਕੀਲਾਂ ਨੇ ਜੋ ਪੱਖ ਰੱਖਿਆ ਆ, ਉਸ ਵਿੱਚ ਕਾਫੀ ਦੇਰ ਹੋ ਚੁੱਕੀ ਆ। 2 ਸਾਲ ਤੱਕ ਤਾਂ ਇਹਨਾਂ ਨੇ ਮਾਮਲੇ ਨੂੰ ਗੰਭੀਰਤਾ ਨਾਲ ਨਹੀਂ ਲਿਆ ਅਤੇ ਟਿੱਪਣੀਆਂ ਕਰਦੇ ਰਹੇ, ਪਰ ਜਦੋਂ ਬੀਤੇ ਦਿਨ ਅਦਾਲਤ ਦੀ ਸਖਤੀ ਤੋਂ ਬਾਅਦ ਕੰਗਨਾ ਰਣੌਤ ਨੇ ਮਾਫੀ ਮੰਗੀ, ਜਿਸ ਲਈ ਅਗਲੀ ਤਰੀਕ ਉੱਤੇ ਹੀ ਕੁਝ ਕਿਹਾ ਜਾ ਸਕਦਾ ਹੈ, ਕਿਉਂਕਿ ਬੀਬੀ ਮਹਿੰਦਰ ਕੌਰ ਹੋਣਾਂ ਦੀ ਸਿਹਤ ਖਰਾਬ ਹੋਣ ਕਾਰਨ ਉਹ ਅਦਾਲਤ ਵਿੱਚ ਹਾਜ਼ਰ ਨਹੀਂ ਸਨ ਤੇ ਉਹਨਾਂ ਦੇ ਪਤੀ ਕਾਬਲ ਸਿੰਘ ਆਏ ਹੋਏ ਸਨ। ਬੀਬੀ ਮਹਿੰਦਰ ਕੌਰ ਦੇ ਪਤੀ ਨੇ ਕਿਹਾ ਕਿ ਜੇਕਰ ਕੰਗਨਾ ਰਣੌਤ ਪਹਿਲਾਂ ਹੀ ਮਾਫੀ ਮੰਗ ਲੈਂਦੀ ਤਾਂ ਇੰਨਾ ਬਖੇੜਾ ਨਾ ਪੈਂਦਾ। 4 ਸਾਲ ਹੋ ਗਏ ਨੇ, ਕੇਸ ਫਾਈਲ ਹੋਏ ਨੂੰ ਕਦੇ chandigarh ਲੈ ਜਾਂਦੇ ਨੇ, ਕਦੇ delhi, ਪਰ ਹੁਣ ਆਖਰਕਾਰ ਕੰਗਨਾ ਰਣੌਤ ਨੂੰ ਬਠਿੰਡੇ ਆਉਣਾ ਹੀ ਪਿਆ। ਬਾਕੀ ਸਾਰਾ ਕੁਝ ਪਰਮਾਤਮਾ ਦੇ ਹੱਥ ਵਿੱਚ ਹੈ, ਜੋ ਫੈਸਲਾ ਹੋਊਗਾ ਸਾਨੂੰ ਮਨਜ਼ੂਰ ਹੋਊਗਾ, ਪਰ ਇੰਨੀ ਜਲਦੀ ਮੁਆਫੀ ਨਹੀਂ ਮਿਲ ਸਕਦੀ। ਹੁਣ ਸਾਨੂੰ ਵੀ ਸੋਚ ਵਿਚਾਰ ਕਰਨ ਦਾ ਸਮਾਂ ਚਾਹੀਦਾ ਹੈ। ਗੱਲ ਸਿਰਫ ਸਾਡੀ ਨਹੀਂ, ਪੂਰੇ ਪੰਜਾਬ ਦੀ ਹੈ। ਗੱਲ ਤਾਂ ਸੀ ਪੂਰੇ ਪੰਜਾਬ ਦੀਆਂ ਮਾਵਾਂ ਦੀ ਗੱਲ ਹੈ, ਹੋਣਾ ਚਾਹੀਦਾ ਸੀਗਾ। ਜੇ ਕੰਗਣਾ ਪਹਿਲਾਂ ਮਾਫੀ ਮੰਗ ਲੈਂਦੀ ਤਾਂ ਇੰਨਾ ਲੰਮਾ ਇਹ ਮਾਮਲਾ ਨਹੀਂ ਸੀ ਖਿੱਚਿਆ ਜਾਣਾ। 4 ਸਾਲਾਂ ਦੀ ਗੱਲ ਹੈ, ਹਾਲਾਂਕਿ ਵਕੀਲ ਤਾਂ ਉਹਨੂੰ ਬਚਾਉਣ ਦੀ ਕੋਸ਼ਿਸ਼ ਹੀ ਕਰਦੇ ਰਹੇ ਆ। ਤਾਂ ਅਦਾਕਾਰਾ ਤੇ ਸਾਂਸਦ ਕੰਗਨਾ ਰਣੌਤ ਦੀ ਪੇਸ਼ੀ ਨੂੰ ਦੇਖਦੇ ਹੋਏ ਬੀਤੇ ਦਿਨ ਜਿਹੜੇ ਸੁਰੱਖਿਆ ਪ੍ਰਬੰਧ ਸੀਗੇ ਬੇਹੱਦ ਸਖਤ ਕੀਤੇ ਗਏ ਸਨ। ਕੋਰਟ ਦੇ ਸਾਰੇ ਐਂਟਰੀ ਗੇਟ ਤੇ ਭਾਰੀ ਪੁਲਿਸ ਬਲ ਤਾਇਨਾਤ ਸਨ ਔਰ ਕੰਗਨਾ ਰਣੌਤ ਦੇ ਮਾਫੀ ਮੰਗਣ ਅਤੇ ਬਿਆਨ ਦਰਜ ਕਰਾਉਣ ਤੋਂ ਬਾਅਦ ਹੁਣ ਦੇਖਣਾ ਇਹ ਹੋਊਗਾ ਕਿ ਅਦਾਲਤ ਇਸ ਮਾਮਲੇ ਦੇ ਵਿੱਚ ਅੱਗੇ ਕੀ ਰੁਖ ਅਪਣਾਉਂਦੀ ਹੈ ਤੇ ਮਹਿੰਦਰ ਕੌਰ ਬੇਬੇ ਇਸ ਮਾਫੀ ਨੂੰ ਸਵੀਕਾਰ ਕਰਦੀ ਹੈ ਜਾਂ ਨਹੀਂ। ਫਿਰ ਮੈਂ ਇੱਥੇ ਦੱਸ ਦੇਣਾ ਚਾਹੁੰਦਾ ਨਵੇਂ ਜੁੜੇ ਦਰਸ਼ਕਾਂ ਨੂੰ ਕਿ ਇਹ ਮਾਮਲਾ ਪਿਛਲੇ ਕੁਝ ਸਾਲਾਂ ਤੋਂ ਉਲਝਿਆ ਹੋਇਆ ਸੀ, ਜਿਸ ਵਿੱਚ ਕੰਗਨਾ ਰਣੌਤ ਉੱਤੇ ਮਾਣਹਾਨੀ ਦਾ ਮਾਮਲਾ ਹਾਈ ਕੋਰਟ ਤੇ ਸੁਪਰੀਮ ਕੋਰਟ ਵੀ ਪਹੁੰਚਿਆ ਸੀ, ਪਰ ਉੱਥੇ ਵੀ ਕੰਗਨਾ ਰਣੌਤ ਨੂੰ ਰਾਹਤ ਨਹੀਂ ਮਿਲੀ। ਕੰਗਨਾ ਰਣੌਤ ਨੇ ਪਹਿਲਾਂ ਇਸ ਮਾਮਲੇ ਨੂੰ ਰੱਦ ਕਰਨ ਦੀ ਅਪੀਲ ਕੀਤੀ ਤੇ ਜਦੋਂ ਉਸ ਦੀ ਅਪੀਲ ਹੀ ਖਾਰਜ ਕਰ ਦਿੱਤੀ ਗਈ ਤਾਂ ਉਸ ਨੇ ਫਿਰ ਵੀਡੀਓ ਕਾਨਫਰੰਸ ਰਾਹੀਂ ਪੇਸ਼ੀ ਦੀ ਅਪੀਲ ਪਾਈ, ਜਿਸ ਨੂੰ ਅਦਾਲਤ ਨੇ ਨਕਾਰ ਦਿੱਤਾ, ਜਿਸ ਤੋਂ ਬਾਅਦ ਕੰਗਨਾ ਰਣੌਤ ਨੂੰ ਭਾਰੀ ਸੁਰੱਖਿਆ ਹੇਠ ਨਿੱਜੀ ਤੌਰ ਦੇ ਉੱਤੇ ਪੇਸ਼ ਹੋਣਾ ਪਿਆ। ਤਾਂ ਅਦਾਕਾਰਾ ਤੇ ਮੌਜੂਦਾ ਮੈਂਬਰ ਪਾਰਲੀਮੈਂਟ ਹੈ ਕੰਗਨਾ ਰਣੌਤ ਵੱਲੋਂ delhi ਕਿਸਾਨ ਅੰਦੋਲਨ 2020 ਦੌਰਾਨ ਬਠਿੰਡਾ ਦੇ ਪਿੰਡ ਬਹਾਦਰਗੜ੍ਹ ਜੰਡੀਆਂ ਦੀ ਕਿਸਾਨ ਮਾਤਾ ਬੇਬੇ ਮਹਿੰਦਰ ਕੌਰ ਦੀ ਤਸਵੀਰ ਲਗਾ ਕੇ ਕਿਸਾਨ ਬੀਬੀਆਂ ਪ੍ਰਤੀ ਗਲਤ ਸ਼ਬਦਾਵਲੀ ਦੀ ਵਰਤੋਂ ਕਰਦੇ ਹੋਏ ਇੱਕ ਟਵੀਟ ਕੀਤਾ ਗਿਆ ਸੀਗਾ। ਕੰਗਨਾ ਰਣੌਤ ਨੇ ਮਹਿੰਦਰ ਕੌਰ ਦੀ ਤੁਲਨਾ ਸ਼ਹੀਨ ਬਾਗ ਅੰਦੋਲਨ ਦੀ ਦਾਦੀ ਨਾਲ ਕੀਤੀ ਸੀ ਅਤੇ ਟਵੀਟ ਵਿੱਚ ਕਿਹਾ ਸੀ ਕਿ ਉਹ 100 ਰੁਪਏ ਵਿੱਚ ਉਪਲਬਧ ਹੈ। ਲਿਖਿਆ ਸੀ ਕਿ ਅਜਿਹੇ ਲੋਕ 100-100 ਰੁਪਏ ਦਿਹਾੜੀ 'ਚ ਇਹਨਾਂ ਪ੍ਰਦਰਸ਼ਨਾਂ ਵਿੱਚ ਸ਼ਾਮਲ ਹੁੰਦੇ ਨੇ। ਇਸ ਤੋਂ ਬਾਅਦ ਮਾਤਾ ਮਹਿੰਦਰ ਕੌਰ ਵੱਲੋਂ ਬਠਿੰਡਾ ਅਦਾਲਤ ਵਿੱਚ 4 ਜਨਵਰੀ 2021 ਨੂੰ ਕੰਗਨਾ ਰਣੌਤ ਖਿਲਾਫ ਕੇਸ ਦਰਜ ਕਰਵਾਇਆ ਗਿਆ ਸੀਗਾ। ਹਾਲਾਂਕਿ 2020 ਦੇ ਵਿੱਚ ਜਦੋਂ ਪੰਜਾਬ ਹਰਿਆਣਾ ਦੇ ਕਿਸਾਨ 3 ਖੇਤੀ ਕਾਨੂੰਨ ਵਾਪਸ ਕਰਵਾਉਣ ਦੀ ਮੰਗ ਨੂੰ ਲੈ ਕੇ delhi ਹਰਿਆਣਾ ਬਾਰਡਰ ਉੱਤੇ ਅੰਦੋਲਨ ਕਰ ਰਹੇ ਸਨ, ਤਾਂ ਉਦੋਂ ਕੰਗਨਾ ਰਣੌਤ ਨੇ ਪੰਜਾਬ ਦੀ ਕਿਸਾਨ ਬੀਬੀ ਮਹਿੰਦਰ ਕੌਰ ਦੀ ਫੋਟੋ ਐਕਸ ਉੱਤੇ ਪਾ ਕੇ ਵਿਵਾਦਤ ਬਿਆਨ ਦਿੱਤਾ ਸੀ ਔਰ ਕੰਗਣਾ ਨੇ ਬੇਬੇ ਮਹਿੰਦਰ ਕੌਰ ਦੀ ਫੋਟੋ ਪਾ ਕੇ ਮਖੌਲ ਉਡਾਇਆ ਸੀ ਅਤੇ ਕਿਹਾ ਸੀ ਕਿ ਇਹ ਉਹੀ ਦਾਦੀ ਹੈ ਜੋ ਪ੍ਰਦਰਸ਼ਨਾਂ ਦੇ ਲਈ 100 ਰੁਪਏ ਦੇ ਵਿੱਚ ਉਪਲਬਧ ਹੈ। ਕੰਗਣਾ ਦੇ ਇਸ ਬਿਆਨ ਨੇ ਪੰਜਾਬੀਆਂ ਅਤੇ ਕਿਸਾਨਾਂ ਵਿੱਚ ਰੋਸ ਭਰ ਦਿੱਤਾ ਸੀਗਾ ਔਰ ਬੇਬੇ ਮਹਿੰਦਰ ਕੌਰ ਵੱਲੋਂ ਕੰਗਨਾ ਰਣੌਤ ਖਿਲਾਫ ਮਾਣਹਾਨੀ ਦਾ ਕੇਸ ਵੀ ਦਰਜ ਕਰਾਇਆ ਗਿਆ ਸੀਗਾ। ਪੰਜਾਬ ਹਰਿਆਣਾ ਦੇ ਕਿਸਾਨ ਆਗੂਆਂ ਨੇ ਕੰਗਨਾ ਰਣੌਤ ਦੇ ਬਿਆਨ ਦਾ ਵਿਰੋਧ ਕੀਤਾ ਸੀਗਾ। ਤਾਂ ਕੰਗਨਾ ਰਣੌਤ ਦੇ ਖਿਲਾਫ ਗੁੱਸੇ ਦਾ ਜਿਹੜਾ ਨਤੀਜਾ ਸੀਗਾ ਉਹ ਇਹ ਹੋਇਆ ਕਿ ਸਾਲ 2021 ਦੇ ਦਸੰਬਰ ਮਹੀਨੇ ਜਦੋਂ ਕੰਗਨਾ ਰਣੌਤ ਹਿਮਾਚਲ ਪ੍ਰਦੇਸ਼ ਜਾਂਦਿਆਂ ਹੋਇਆਂ ਪੰਜਾਬ ਦੇ ਰੋਪੜ ਸ਼ਹਿਰ ਦੇ ਵਿੱਚੋਂ ਦੀ ਲੰਘੀ ਤਾਂ ਸਥਾਨਕ ਲੋਕਾਂ ਤੇ ਮੁਜ਼ਾਹਰਾਕਾਰੀ ਕਿਸਾਨਾਂ ਨੇ ਕੰਗਣਾ ਦੀ ਕਾਰ ਨੂੰ ਘੇਰਾ ਪਾ ਕੇ ਰੋਕ ਲਿਆ ਤੇ ਉੱਥੇ ਕੰਗਣਾ ਨੂੰ ਕੈਮਰੇ ਦੀਆਂ ਅੱਖਾਂ ਸਾਹਮਣੇ ਕਿਸਾਨਾਂ ਅਤੇ ਔਰਤਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ। ਔਰ ਕੰਗਣਾ ਤੋਂ ਲੋਕ ਹੀ ਸਵਾਲ ਕਰ ਰਹੇ ਸਨ ਕਿ ਉਹਨਾਂ ਨੇ ਬੇਬੇ ਮਹਿੰਦਰ ਕੌਰ ਖਿਲਾਫ ਵਿਵਾਦਤ ਟਿੱਪਣੀ ਕਿਉਂ ਕੀਤੀ। ਕਈ ਲੋਕ ਕੰਗਣਾ ਰਣੌਤ ਨੂੰ ਮੁਆਫੀ ਮੰਗਣ ਲਈ ਵੀ ਕਹਿ ਰਹੇ ਸਨ। ਇਸ ਦੌਰਾਨ ਕੰਗਣਾ ਰਣੌਤ ਨੇ ਵੀ ਕਿਸਾਨ ਬੀਬੀਆਂ ਨਾਲ ਕਾਰ ਦਾ ਸ਼ੀਸ਼ਾ ਥੱਲੇ ਕਰਕੇ ਗੱਲ ਕੀਤੀ ਸੀ। ਇੱਕ ਬੀਬੀ ਨੇ ਕੰਗਣਾ ਨੂੰ ਕਿਹਾ ਸੀ, ਸਾਡੇ ਨਾਲ ਵੀ ਫੋਟੋ ਕਰਵਾ ਲੈ। ਕੰਗਣਾ ਵੀ ਅੱਗੋਂ ਜਵਾਬ ਦਿੰਦੀ ਆ, ਤੁਸੀਂ ਮੇਰੀ ਮਾਂ ਵਰਗੀਆਂ ਹੋ। ਜਦੋਂ ਕੰਗਣਾ ਰਣੌਤ ਨੂੰ ਭੀੜ ਵੱਲੋਂ ਘੇਰਿਆ ਹੋਇਆ ਸੀ ਤਾਂ ਇਸ ਦੌਰਾਨ ਉਹਨਾਂ ਵੱਲੋਂ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਇਆ ਗਿਆ ਤੇ ਉਹਨਾਂ ਕਿਹਾ ਕਿ ਬਹੁਤ ਸਾਰੇ ਲੋਕ ਮੇਰੇ ਨਾਂ ਦੇ ਉੱਤੇ ਸਿਆਸਤ ਖੇਡ ਰਹੇ ਨੇ ਅਤੇ ਇਹ ਜੋ ਵੀ ਹੋ ਰਿਹਾ ਆ ਉਸੇ ਸਿਆਸਤ ਦਾ ਹਿੱਸਾ ਆ। ਪੂਰੀ ਤਰ੍ਹਾਂ ਮੇਰੀ ਗੱਡੀ ਨੂੰ ਭੀੜ ਨੇ ਘੇਰ ਲਿਆ। ਜੇਕਰ ਇੱਥੇ ਪੁਲਿਸ ਨਾ ਹੋਵੇ ਤਾਂ ਇੱਥੇ ਪੂਰੀ ਤਰ੍ਹਾਂ ਲਿੰਚਿੰਗ ਹੋਵੇ ਔਰ ਇਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇਸ ਪ੍ਰਦਰਸ਼ਨ ਵਿੱਚ ਕੰਗਣਾ ਰਣੌਤ ਦੀ ਗੱਡੀ ਨੂੰ ਤਕਰੀਬਨ 2.5 ਘੰਟੇ ਬਾਅਦ ਜਾਣ ਦਿੱਤਾ ਗਿਆ। ਭੀੜ ਵਿੱਚੋਂ ਨਿਕਲਣ ਤੋਂ ਬਾਅਦ ਕੰਗਣਾ ਰਣੌਤ ਨੇ ਇੱਕ ਹੋਰ ਵੀਡੀਓ ਰਿਕਾਰਡ ਕੀਤੀ ਅਤੇ ਕਿਹਾ ਕਿ ਮੈਂ ਉੱਥੋਂ ਨਿਕਲ ਚੁੱਕੀ ਹਾਂ ਅਤੇ ਮੈਂ ਬਿਲਕੁਲ ਸੁਰੱਖਿਅਤ ਹਾਂ। ਜਿਨ੍ਹਾਂ ਨੇ ਮੈਨੂੰ ਨਿਕਲਣ 'ਚ ਮਦਦ ਕੀਤੀ, ਮੈਂ ਉਹਨਾਂ ਦੀ ਧੰਨਵਾਦੀ ਹਾਂ। ਪੰਜਾਬ ਪੁਲਿਸ ਅਤੇ CRPF ਦਾ ਧੰਨਵਾਦ। ਤੇ ਇਹਨਾਂ ਸਭ ਵਿਵਾਦਾਂ ਵਿੱਚ ਸਭ ਤੋਂ ਜ਼ਿਆਦਾ ਚਰਚਿਤ ਕੰਗਣਾ ਰਣੌਤ ਦਾ ਥੱਪੜ ਕਾਂਡ ਰਿਹਾ। ਜੀ ਹਾਂ, ਸਾਲ 2024 ਵਿੱਚ ਮੋਹਾਲੀ ਏਅਰਪੋਰਟ ਦੇ ਉੱਤੇ CISF ਦੀ ਇੱਕ ਔਰਤ ਕਾਂਸਟੇਬਲ ਕੁਲਵਿੰਦਰ ਕੌਰ ਨੇ ਕਥਿਤ ਤੌਰ ਦੇ ਉੱਤੇ ਕੰਗਣਾ ਰਣੌਤ ਨੂੰ ਥੱਪੜ ਮਾਰ ਦਿੱਤਾ ਸੀਗਾ। ਔਰ ਕੰਗਣਾ ਹਿਮਾਚਲ ਦੇ ਮੰਡੀ ਲੋਕ ਸਭਾ ਚੋਣਾਂ ਜਿੱਤਣ ਮਗਰੋਂ delhi ਵਿੱਚ ਹੋ ਰਹੇ ਸਹੁੰ ਚੁੱਕ ਸਮਾਗਮ ਵਿੱਚ ਹਿੱਸਾ ਲੈਣ ਜਾ ਰਹੇ ਸਨ। ਤਾਂ ਸਾਰੇ ਵਾਕਿਆ ਤੋਂ ਬਾਅਦ ਗੁੱਸੇ ਨਾਲ ਭਰੀ ਹੋਈ ਕੰਗਣਾ ਰਣੌਤ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਸੀਗੀ। ਹਾਲਾਂਕਿ ਦੂਜੇ ਪਾਸੇ ਜਿਹੜੀ ਬੀਬੀ ਕੁਲਵਿੰਦਰ ਕੌਰ ਸੀਗੀ ਉਸ ਜਗ੍ਹਾ ਤੇ ਏਅਰਪੋਰਟ ਦੇ ਉੱਤੇ, ਉਹਦੀ ਇੱਕ ਵੀਡੀਓ ਆਈ ਜਿਸ ਵਿੱਚ ਉਹ ਕਹਿੰਦੇ ਨਜ਼ਰ ਆਏ ਕਿ ਉਹ ਕੰਗਣਾ ਰਣੌਤ ਵੱਲੋਂ ਕਿਸਾਨ ਬੀਬੀਆਂ ਖਿਲਾਫ ਦਿੱਤੇ ਬਿਆਨ ਤੋਂ ਨਾਰਾਜ਼ ਸਨ, ਕਿਉਂਕਿ ਉਹ ਕਿਸਾਨ ਅੰਦੋਲਨ ਦੇ ਵਿੱਚ ਉਸ ਕੁਲਵਿੰਦਰ ਕੌਰ ਦੀ ਮਾਂ ਵੀ ਬੈਠੀ ਸੀਗੀ, ਜਦੋਂ ਕਿ ਕਿਸਾਨ ਬੀਬੀਆਂ ਕਦੇ ਵੀ 100-100 ਰੁਪਏ ਦਿਹਾੜੀ ਦੇ ਉੱਤੇ ਅੰਦੋਲਨਾਂ ਦੇ ਵਿੱਚ ਨਹੀਂ ਜਾਂਦੀਆਂ। ਕਿਸਾਨ ਆਪਣੇ ਹੱਕਾਂ ਦੇ, ਆਪਣੇ ਜਾਇਜ਼ ਹੱਕਾਂ ਦੇ ਖਾਤਰ ਇਹ ਸੰਘਰਸ਼ ਵਿੱਢੀ ਬੈਠੇ ਸੀਗੇ, ਅੱਜ ਵੀ ਆ। ਔਰ ਮੋਦੀ ਹਕੂਮਤ ਦੀ ਜਿਹੜੀ ਕਰਤੂਤ ਹੈ ਉਹ ਹੁਣ ਸਾਰਿਆਂ ਨੂੰ ਪਤਾ ਹੀ ਹੈ ਕਿ ਵਾਅਦਾ ਕਰਕੇ ਮੋਦੀ ਹਕੂਮਤ ਨੇ ਅਜੇ ਵਫਾ ਨਹੀਂ ਕੀਤਾ ਤੇ ਕਿਸਾਨਾਂ ਦੀ ਕੋਈ ਵੀ ਮੰਗ ਨਹੀਂ ਮੰਨੀ। ਕਿਸਾਨ ਹਾਲੇ ਵੀ ਆਪਣੀਆਂ ਮੰਗਾਂ ਦੇ ਉੱਤੇ ਬਜਿੱਦ ਨੇ। ਸੋ ਕੰਗਣਾ ਰਣੌਤ ਦਾ ਇੱਥੇ ਹੀ ਨਹੀਂ, ਦਿਲਜੀਤ ਦੋਸਾਂਝ ਦੇ ਨਾਲ ਵੀ ਕਿੰਨੀ ਵਾਰੀ ਟਵਿੱਟਰ ਜੰਗ ਉਹਦੀ ਹੋ ਚੁੱਕੀ ਆ, ਬਹੁਤ ਕੁਛ ਉਹ ਕਰਦੀ ਰਹਿੰਦੀ ਹੈ। ਤਾਂ ਯਾਨੀ ਕਿ ਉਹ ਆਪਣੇ ਬਿਆਨਾਂ ਕਰਕੇ ਅਕਸਰ ਵਿਵਾਦਾਂ ਵਿੱਚ ਘਿਰੀ ਰਹਿੰਦੀ ਆ। ਤੇ ਜੇ ਹੁਣ ਇਸ ਦੇ ਬਾਵਜੂਦ ਵੀ ਕੰਗਣਾ ਦੇ ਕਹਿ ਸਕਦੇ ਹਾਂ ਜੇ ਉਹਨੂੰ ਅਕਲ ਨਾ ਆਈ ਜਾਂ ਉਹ ਇਸੇ ਤਰ੍ਹਾਂ ਦੀਆਂ ਹਰਕਤਾਂ ਕਰਦੀ ਰਹੀ, ਤਾਂ ਫਿਰ ਉਹ ਬੰਦਾ ਕਹਿੰਦੇ ਹੁੰਦੇ ਕਿ ਆਪਣੀ ਜ਼ੁਬਾਨ ਦਾ ਖੱਟਿਆ ਹੀ ਖਾਂਦਾ ਹੈ, ਤੇ ਉਹੀ ਫਿਰ ਗੱਲ ਕੰਗਨਾ ਰਣੌਤ ਨਾਲ ਹੋਵੇਗੀ।